ਅੱਤ ਜ਼ੋਰ ਹੈ ਕਲਯੁਗ ਦਾ, ਨਹੀਂ ਛੱਡਦਾ ਟੀਵੀ, ਨਹੀਂ ਛੱਡਦੀ ਨੀਂਦਰ, ਨਹੀਂ ਛੱਡਦੇ ਰੁਝੇਵੇਂ, ਨਹੀਂ ਛੱਡਦੇ ਦੁਨੀਆ ਦੇ ਖਲੇਰੇ। ਬਾਬਾ ਨੰਦ ਸਿੰਘ ਦਾ ਬਚਨ ਪੱਲੇ ਬੰਨ ਲਓ, ਪੱਲੇ ਬੰਨ ਲਓ। ਜਿਹੜਾ ਬਿਰਲੇ ਨੂੰ ਕੀਤਾ, ਉਹ ਬਿਰਲਿਆ ਦਿਨੇ ਵੇਲ ਨਹੀਂ ਲੱਗਣੀ। ਸਵੇਰੇ ਢਾਈ ਘੰਟੇ ਦੇ ਕੇ ਦੁਨੀਆ ਦੇ ਕੰਮ ਸ਼ੁਰੂ ਕਰ, ਥੜਾ ਬਣ ਜਾਏਗਾ। ਸਾਰਾ ਦਿਨ ਜਿੰਨੀਆਂ ਮਰਜ਼ੀ ਉੱਤੇ ਕਮਰੇ ਪਾਈ ਜਾ, ਜਿੰਨੇ ਮਰਜ਼ੀ। ਉਹ ਧਰੂ ਫਿਰ ਜਦੋਂ ਭਗਤੀ ਵੱਲ ਲੱਗ ਗਿਆ, ਵੀ ਇੱਕ ਸੋਝੀ ਆ ਗਈ, ਜਿਹੜਾ ਬੇਸਾਵਣ ਹੋ ਗਿਆ, ਨਰਾਦਰੀ ਹੋ ਗਈ ਏ, ਇਹ ਭਗਤੀ ਨਹੀਂ ਕੀਤੀ ਆਪਾਂ। ਤੇ ਜਦੋਂ ਫਿਰ ਭਗਤੀ ਵੱਲ ਲੱਗ ਗਿਆ, ਜੁੜ ਗਿਆ, ਹੁਣ ਦੱਸੋ ਕਿਹੋ ਜਿਹਾ ਸਾਵਣ ਆਇਆ ਉਸ ਧਰੂ ਦੇ ਜੀਵਨ ਵਿੱਚ, ਕਿਹੋ ਜਿਹਾ ਸਾਵਣ ਆਇਆ? ਇੱਕ ਵਾਰੀ ਵੀਰ ਪੜੋ, ਇੱਕ ਵਾਰੀ ਭੈਣਾਂ। ਪਿੱਛੋਂ ਰਾਜੇ ਸੱਦਿਆ, ਪਿੱਛੋਂ
ਰਾਜੇ ਸੱਦਿਆ,
ਸੱਦਿਆ ਰਾਜੇ
ਸੱਦਿਆ, ਸੱਦਿਆ ਰਾਜੇ ਸੱਦਿਆ,
ਪਿੱਛੋਂ ਰਾਜੇ
ਸੱਦਿਆ, ਪਿੱਛੋਂ ਰਾਜੇ ਸੱਦਿਆ।
ਅਬ ਚੱਲ ਰਾਜ ਕਰੋ, ਹਾਰ ਚੱਲੇ ਗੁਰਮੁਖ। ਵੇਖੋ ਉਹ ਰਾਜਾ ਜਿਹਦੀ ਗੋਦੀ 'ਚੋਂ ਧੱਕਾ ਪਿਆ, ਹੁਣ ਤਰਲੇ ਲੈਂਦਾ, ਆ ਲੈ ਆ ਲੈ ਜਲਦੀ ਆ, ਇਹ ਚਾਬੀਆਂ ਤੂੰ ਲੈ ਲੈ। ਇੱਕ ਵਾਰੀ ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਜਿਹਦੀ ਗੋਦੀ 'ਚੋਂ ਧੱਕਾ ਪਿਆ ਉਹ ਚਾਬੀਆਂ ਦੇ ਰਿਹਾ, ਤੂੰ ਸੰਭਾਲ। ਇਹ ਚਾਬੀਆਂ, ਇਹ ਰਾਜ ਤੇ ਛੋਟੀ ਗੱਲ ਹੈ। ਇਹੋ ਜਿਹਾ ਸਾਵਣ ਆਇਆ ਭਗਤੀ ਨਾਲ ਕਿ ਅੱਜ ਜਦੋਂ ਮੱਥਾ ਟੇਕਦੇ ਹੋ ਵਿੱਚ ਧਰੂ ਵੀ ਬੈਠਾ ਹੋਇਆ।
ਵਾਹਿਗੁਰੂ।
ਜਿਨ ਨਾਨਕ ਸਤਿਗੁਰ ਪੂਜਿਆ,
ਜਨ ਨਾਨਕ ਸਤਿਗੁਰ ਪੂਜਿਆ,
ਉਹ ਤਿਨ ਹਰ ਪੂਜ ਕਰਾਵਾ,
ਤਿਨ ਹਰ ਪੂਜ ਕਰਾਵਾ।
ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।